ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ, ਪਰ ਤੇਰੇ ਨਾਲ ਇੱਕ ਸ਼ਿਕਵਾ ਏ ਮੈਨੂੰ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ, ਪਰ ਤੇਰੇ ਨਾਲ ਇੱਕ ਸ਼ਿਕਵਾ ਏ ਮੈਨੂੰ। ਹਵੇਲੀ ਵਾਲਿਆਂ ਦੇ ਮੁੰਡੇ ਨਾਲ ਹੱਟੀ ਉੱਤੇ, ਹਵੇਲੀ ਵਾਲਿਆਂ ਦੇ ਮੁੰਡੇ ਨਾਲ ਹੱਟੀ ਉੱਤੇ, ਕੱਲ੍ਹ ਹੱਸ ਹੱਸ ਰਹੀ ਸੈਂ ਤੂੰ ਗੱਲਾਂ ਮਾਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਯਾਰੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ। ਯਾਦ ਕਰ ਜਦੋਂ ਆਪਾਂ ਮੇਰੀ ਬੁੱਢੀ ਬੇਬੇ ਕੋਲੋਂ ਸੁਣਦੇ ਸਾਂ ਪਰੀਆਂ ਦੀ ਬਾਤ ਨੀ। ਬੇਬੇ ਤੇਰੀ ਮਾਰ ਮਾਰ ਹਾਕਾਂ ਸੀ ਬੁਲਾਉਂਦੀ ਜਦੋਂ ਹੋ ਜਾਂਦੀ ਸੀ ਉੱਤੋਂ ਬਹੁਤੀ ਰਾਤ ਨੀ। ਬੇਬੇ ਤੇਰੀ ਮਾਰ ਮਾਰ ਹਾਕਾਂ ਸੀ ਬੁਲਾਉਂਦੀ ਜਦੋਂ ਹੋ ਜਾਂਦੀ ਸੀ ਉੱਤੋਂ ਬਹੁਤੀ ਰਾਤ ਨੀ। ਪਰ ਪੂਰੀ ਸੁਣ ਕੇ ਕਹਾਣੀ ਸੀ ਤੂੰ ਜਾਂਦੀ, ਪਰ ਪੂਰੀ ਸੁਣ ਕੇ ਕਹਾਣੀ ਸੀ ਤੂੰ ਜਾਂਦੀ, ਜਾਣੀ ਪੈਂਦੀ ਸੀਗੀ ਤੈਨੂੰ ਭਾਵੇਂ ਘਰੋਂ ਮਾਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਯਾਰੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ। ਯਾਦ ਕਰ ਮੇਰੇ ਨਾਲ ਜਾਂਦੀ ਸੀ ਪੜ੍ਹਨ ਨਿੱਤ, ਪੜ੍ਹ ਕੇ ਸਕੂਲੋਂ ਨਾਲ ਆਉਂਦੀ ਸੀ। ਪੋਚਦਾ ਹੁੰਦਾ ਸੀਗਾ ਮੈਂ ਦੋਵਾਂ ਦੀਆਂ ਫੱਟੀਆਂ ਤੇ, ਊੜਾ ਆੜਾ ਉਹਨਾਂ ਤੇ ਤੂੰ ਵਾਹੁੰਦੀ ਸੀ। ਪੋਚਦਾ ਹੁੰਦਾ ਸੀਗਾ ਮੈਂ ਦੋਵਾਂ ਦੀਆਂ ਫੱਟੀਆਂ ਤੇ, ਊੜਾ ਆੜਾ ਉਹਨਾਂ ਤੇ ਤੂੰ ਵਾਹੁੰਦੀ ਸੀ। ਮੈਨੂੰ ਤਾਂ ਨੀ ਆਉਂਦਾ ਸੀਗਾ ਇੱਲ ਤੋਂ ਕੁੱਕੜ, ਮੈਨੂੰ ਤਾਂ ਨੀ ਆਉਂਦਾ ਸੀਗਾ ਇੱਲ ਤੋਂ ਕੁੱਕੜ, ਤੂੰ ਤੇ ਸਾਰੀ ਹੀ ਕਲਾਸ ਤੋਂ ਤੀ ਹੁਸ਼ਿਆਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਯਾਰੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ। ਯਾਦ ਕਰ ਇੱਕ ਵਾਰੀ ਤੀਆਂ ਵਿੱਚ ਪਿੱਪਲੀ ਤੇ ਚੜ੍ਹਿਆ ਸੀ ਪੀਂਘ ਤੇਰੀ ਪਾਉਣ ਨੀ। ਟੁੱਟ ਗਿਆ ਸੀ ਡਾਹਣਾ ਤੇ ਮੈਂ ਡਿੱਗਿਆ ਸੀ ਥੱਲੇ, ਤੂੰ ਤਾਂ ਉੱਚੀ ਉੱਚੀ ਲੱਗ ਪਈ ਸੀ ਰੋਣ ਨੀ। ਟੁੱਟ ਗਿਆ ਸੀ ਡਾਹਣਾ ਤੇ ਮੈਂ ਡਿੱਗਿਆ ਸੀ ਥੱਲੇ, ਤੂੰ ਤਾਂ ਉੱਚੀ ਉੱਚੀ ਲੱਗ ਪਈ ਸੀ ਰੋਣ ਨੀ। ਚੁੰਨੀ ਦੇ ਪੱਲੇ ਦੇ ਨਾਲ ਕੀਤੀ ਸੀ ਕਟੋਰ, ਚੁੰਨੀ ਦੇ ਪੱਲੇ ਦੇ ਨਾਲ ਕੀਤੀ ਸੀ ਕਟੋਰ, ਉਦੋਂ ਇੰਨਾ ਸੀਗਾ ਤੇਰਾ ਮੇਰੇ ਨਾਲ ਪਿਆਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਆੜੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ। ਰੱਬ ਕਰਕੇ ਨੀ ਆਪਾਂ ਨਿੱਕੇ ਨਿੱਕੇ ਰਹਿੰਦੇ, ਮੈਂ ਗੱਭਰੂ ਤੂੰ ਹੁੰਦੀ ਮੁਟਿਆਰ ਨਾ। ਆਪਣੀਆਂ ਆਸਾਂ ਦੇ ਇਆਣੇ ਜਿਹੇ ਹੋਠ ਕਦੇ ਗਿਰ ਜਾਂਦਾ ਬਣਦੇ ਸ਼ਿਕਾਰ ਨਾ, ਗਿਰ ਜਾਂਦਾ ਬਣਦੇ ਸ਼ਿਕਾਰ ਨਾ। ਬਡਰੁੱਖਾਂ ਦੀਆਂ ਗਲੀਆਂ 'ਚ ਖੇਡਦੇ ਆਂ ਆਪਾਂ, ਬਡਰੁੱਖਾਂ ਦੀਆਂ ਗਲੀਆਂ 'ਚ ਖੇਡਦੇ ਆਂ ਆਪਾਂ, ਜ਼ਿੰਦਗੀ ਏ ਸਾਰੀ ਦੇਣੀ ਸੀ ਗੁਜ਼ਾਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਆੜੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਆੜੀ ਤੋੜ ਗਈ ਤੂੰ ਹੋ ਕੇ ਅੱਜ ਮੁਟਿਆਰ ਨੀ। ਜਵਾਨੀ ਦੀਆਂ ਸੋਹਣੀਏ ਮੁਬਾਰਕਾਂ ਨੀ ਤੈਨੂੰ।